ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੂਹਾਨੀਅਤ ਭਰੀ ਗੋਦ ਦਾ ਨਿੱਘ ਪਾਲ ਰਹੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸਿੰਘ ਸਾਹਿਬ, ਸਤਿਕਾਰਯੋਗ ਬਾਬਾ ਅਵਤਾਰ ਸਿੰਘ ਸਾਹਿਬ ਜੀ ਅਤੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੋਂ ਸ਼ਹੀਦਾਂ ਤੇ ਸ਼ਹਾਦਤ ਦੀਆਂ ਬਾਤਾਂ ਪਾਈਆਂ ਜਾ ਰਹੀਆਂ ਹਨ। ਸ਼ਹੀਦ ਭਾਈ ਗਜਿੰਦਰ ਸਿੰਘ ਜੀ ਨੂੰ ਸਮਰਪਿਤ ਅੱਜ ਦਾ ਇਹ ਸਮਾਗਮ ਮੈਨੇਜਮੈਂਟ ਗੁਰਦੁਆਰਾ ਸਾਹਿਬ ਵੱਲੋਂ ਕਰਵਾਇਆ ਜਾ ਰਿਹਾ ਹੈ, ਜੋ ਬਹੁਤ ਮਨ ਨੂੰ ਸਕੂਨ ਦੇਣ ਵਾਲੀ ਗੱਲ ਹੈ। ਭਾਈ ਗਜਿੰਦਰ ਸਿੰਘ ਹੋਣਾਂ ਦੀ ਇੱਕ ਹੱਥ ਲਿਖਤ ਕਿਤਾਬ, ਕਿਉਂਕਿ ਬੜੇ ਸੋਹਣੇ ਲਿਖਾਰੀ ਰਹੇ ਨੇ, ਮੈਂ ਪਿਛਲੇ ਕੁਝ ਸਾਲਾਂ ਦੇ ਵਿੱਚ ਉਹ ਪੜ੍ਹੀ, ਕਵਿਤਾ ਦੇ ਰੂਪ ਵਿੱਚ ਉਹਨਾਂ ਨੇ ਆਪਣੀ ਸਾਰੀ ਜੀਵਨੀ, ਆਪਣੇ ਵਲਵਲੇ, ਆਪਣੇ ਦਰਦ, ਆਪਣੇ ਭਾਵ ਆਪਣੀ ਕਲਮ ਤੋਂ ਬਿਆਨ ਕੀਤੇ ਹਨ। ਜਿਵੇਂ ਜਿਵੇਂ ਉਹ ਕਿਤਾਬ ਦੀਆਂ ਕਵਿਤਾਵਾਂ ਪੜ੍ਹਦੇ ਹਾਂ, ਇਸ ਤਰ੍ਹਾਂ ਲੱਗਦਾ ਹੈ ਕਿ ਭਾਈ ਗਜਿੰਦਰ ਸਿੰਘ ਜੀ ਆਪਣੀ ਦਿਲ ਦੀ ਹੂਕ, ਕੌਮ ਦਾ ਪਿਆਰ ਜਿਹੜਾ ਹੈ ਉਹ ਅੱਖਰੀ ਰੂਪ ਵਿੱਚ ਕਲਮਬੱਧ ਕਰ ਰਹੇ ਹਨ। ਨਿਰਸੰਦੇਹ ਬੜਾ ਔਖਾ ਹੁੰਦਾ ਹੈ ਘਰ-ਬਾਰ ਛੱਡ ਕੇ ਸਮਰਪਿਤ ਹੋ ਜਾਣਾ, ਰੋਮ ਰੋਮ ਕਰਕੇ ਕੌਮ ਨੂੰ ਸਮਰਪਿਤ ਹੋ ਜਾਣਾ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੌਮ ਆ, ਉਹਦੇ ਯੋਧਿਆਂ ਨੂੰ ਇਹ ਬਣ ਆਈ ਹੈ। ਮੈਂ ਮਹਿਸੂਸ ਕਰ ਸਕਦੀ ਹਾਂ ਉਹ ਪੀੜ, ਉਹ ਤੜਪ ਜਿਹੜੀ ਅੱਜ ਉਹਨਾਂ ਦੀ ਬੇਟੀ ਤੇ ਬੀਤਦੀ ਹੋਣੀ ਹੈ, ਕਿਉਂਕਿ ਬੱਚੀ ਦੇ ਮਾਤਾ ਜੀ ਦਾ ਵੀ, ਮੈਂ ਕਹਿੰਦੀ ਉਹ ਵੀ ਸ਼ਹਾਦਤ ਹੈ, ਕਿਉਂਕਿ ਸ਼ਹੀਦ ਹੋਣ ਵਾਲਾ, ਮੈਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੋਈ ਅਤਕਥਨੀ ਨਾ ਕਰ ਜਾਵਾਂ, ਸ਼ਹੀਦ ਹੋਣ ਵਾਲੇ ਜਿਹੜੇ ਨੇ ਉਹ ਵੱਖਰੀਆਂ ਰੂਹਾਂ ਗੁਰੂ ਸਾਹਿਬ ਵੱਲੋਂ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ, ਉਹ ਕੌਮ ਨੂੰ ਪਰਨਾਏ ਹੁੰਦੇ ਨੇ, ਆਪਣਾ ਆਪ ਕੌਮ ਤੋਂ ਕੁਰਬਾਨ ਕਰ ਜਾਂਦੇ ਨੇ ਔਰ ਸਰੀਰਕ ਰੂਪ ਦੇ ਵਿੱਚ ਇਸ ਦੁਨੀਆ ਤੋਂ ਲਿਪਤ ਹੋ ਜਾਂਦੇ ਹਨ, ਭਾਵੇਂ ਸ਼ਹੀਦ ਹਮੇਸ਼ਾ ਅਮਰ ਨੇ। ਪਰ ਮਗਰੋਂ ਜੋ ਪਰਿਵਾਰ ਤੇ ਬੀਤਦੀ ਹੈ, ਜੋ ਜਿਵੇਂ ਜਿਵੇਂ ਖੂਨ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਮੈਂ ਆਪਣੀ ਮਾਤਾ ਜੀ ਨੂੰ ਵੱਡੀ ਸੀ ਪਰਿਵਾਰ ਦੇ ਵਿੱਚੋਂ, ਤਾਂ ਮੈਂ ਦੇਖਿਆ ਉਹਨਾਂ ਦਾ ਦਰਦ। ਤਰਲੋਚਨ ਸਿੰਘ ਸਾਡੇ ਦੋਵਾਂ ਭੈਣਾਂ ਤੋਂ ਛੋਟਾ ਸੀ, ਉਹਦਾ ਜਨਮ 2 ਮਹੀਨੇ ਬਾਅਦ ਹੋਇਆ, ਤਾਂ ਉਸ ਸਮੇਂ ਉਹਨਾਂ ਦੇ ਹਾਲਾਤ ਜੂਨ 1984 ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਰੋਜ਼ ਸ਼ਹੀਦੀ ਹੁੰਦੀ ਸੀ। ਸਰਕਾਰਾਂ ਜਦੋਂ ਵੈਰੀ ਹੋਣ, ਵੱਡੇ ਮਹਾਂਪੁਰਸ਼ਾਂ ਦਾ ਆਪਣਾ ਸਰਕਲ ਸੀ। ਦਮਦਮੀ ਟਕਸਾਲ ਦੀਆਂ ਸੇਵਾਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕਰਕੇ ਇਸ ਪਰਿਵਾਰ ਦੀ ਝੋਲੀ ਵਿੱਚ ਬਖਸ਼ਿਸ਼ ਕੀਤੀਆਂ ਸਨ। ਉਹਨਾਂ ਨੇ ਅਰਦਾਸ ਬੇਨਤੀ ਕਰਕੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਅੱਗੇ ਆਪਣੇ ਪੁੱਤਰ ਲਈ ਸ਼ਹਾਦਤ ਦੀ ਮੰਗ ਕੀਤੀ ਸੀ ਔਰ ਉਹਨਾਂ ਦੇ ਬਚਨ ਅਟਲ ਸਨ। ਜਦੋਂ ਉਹ ਵੇਲਾ ਆਇਆ, ਉਹ ਸਮਾਂ ਬਣਿਆ ਜਦੋਂ ਮਹਾਂਪੁਰਸ਼ਾਂ ਦੀਆਂ ਅਰਦਾਸਾਂ ਪੂਰੀਆਂ ਹੋਣੀਆਂ ਸਨ, ਕਿਉਂਕਿ ਉਹਨਾਂ ਨੇ ਕਿਹਾ ਸੀ, ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਤੂੰ ਧੰਨ ਆ, ਤੇਰੇ ਚਾਰ ਸੁਪੁੱਤਰ ਤੂੰ ਚਾਰੇ ਸਾਡੇ ਤੋਂ ਵਾਰ ਦਿੱਤੇ, ਇੱਕ ਵੀ ਲੁਕੋ ਕੇ ਨਾ ਰੱਖਿਆ। ਸੱਚੇ ਪਿਤਾ ਵਾਹਿਗੁਰੂ, ਕੌਮ ਦੀਆਂ ਨੀਹਾਂ ਦੇ ਵਿੱਚ ਪੁੱਤਰਾਂ ਦਾ ਖੂਨ ਪਾਇਆ, ਮੈਂ ਤੇ ਤੇਰਾ ਗਰੀਬ ਸਿੱਖ ਹਾਂ, ਮੈਂ ਤੇਰੀ ਬਰਾਬਰੀ ਨਹੀਂ ਕਰ ਸਕਦਾ। ਕਲਗੀਆਂ ਵਾਲਿਆ, ਮੇਰੇ ਦੋ ਸੁਪੁੱਤਰ ਹੈ, ਇੱਕ ਸੁਪੁੱਤਰ ਆਪਣੀ ਕੌਮ ਦੇ ਲੇਖੇ ਲਾ ਲਈਂ। ਤੇ ਜਦੋਂ 6 ਜੂਨ ਦਾ ਸਮਾਂ ਬਣਿਆ, ਬਹੁਤ ਘੱਟ ਇਹ ਸੰਗਤ ਜਾਣਦੀ ਹੈ, ਕਿਉਂਕਿ ਮੈਂ 40 ਸਾਲਾ ਜੋ ਮਨਾਏ ਜਾ ਰਹੇ ਆ ਬਲੂ ਸਟਾਰ ਆਪਰੇਸ਼ਨ ਦੀ, ਉੱਥੇ ਸੰਗਤਾਂ ਨੇ ਯਾਦ ਕੀਤਾ, ਉਹਨਾਂ ਸਮਾਗਮਾਂ ਵਿੱਚ ਹਿੱਸਾ ਲੈਣ ਲਈ ਇਸ ਧਰਤੀ ਤੇ ਪਹੁੰਚੀ ਹਾਂ। ਅੱਜ ਕੱਲ੍ਹ ਦੀ ਪੀੜ੍ਹੀ, ਕਿਉਂਕਿ ਨੌਜਵਾਨੀ ਜਿਹੜੀ ਪੜ੍ਹਨ ਪੜ੍ਹਾਉਣ ਤੋਂ ਥੋੜ੍ਹਾ ਜਿਹਾ ਕਤਰਾਉਂਦੀ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਬਹੁਤ ਘੱਟ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹ ਪਤਾ ਕਿ ਭਾਈ ਸਾਹਿਬ ਭਾਈ ਅਮਰੀਕ ਸਿੰਘ ਅਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਨਾਲ ਜੋ ਹਥਿਆਰਬੰਦ ਸਿਰ ਤਲੀ ਤੇ ਰੱਖ ਕੇ ਜੋ ਨੌਜਵਾਨ ਫਿਰਦੇ ਸਨ, ਜੋ ਰਹਿੰਦੇ ਸਨ ਉੱਥੇ ਕੈਂਪਸ ਦੇ ਵਿੱਚ, ਜੋ ਸੰਘਰਸ਼ ਵਿੱਚ ਯੋਗਦਾਨ ਪਾਉਂਦੇ ਸਨ, ਉਹ ਕੋਈ ਵਿਹਲੜਾਂ ਦਾ ਜਥਾ ਨਹੀਂ ਸੀ। ਉਹ ਉੱਚ ਲੈਵਲ ਦੇ ਅਕੈਡਮੀਸ਼ੀਅਨ ਵੀ ਸਨ, ਉਹ ਚੰਗੀ ਮੈਨੇਜਮੈਂਟ ਕਰਨਾ ਵੀ ਜਾਣਦੇ ਸਨ, ਕਿਸੇ ਵੀ ਮੰਚ ਦੇ ਉੱਤੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਵੀ ਦੇਣਾ ਜਾਣਦੇ ਸਨ ਤੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਸਨ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਿੱਥੇ All India Sikh Student Federation, ਜਿਹੜੀ ਉਹਨਾਂ ਤੋਂ ਪਹਿਲਾਂ ਇੱਕ ਕਾਗਜ਼ਾਂ ਤੱਕ ਸੀਮਤ ਰਹਿ ਗਈ ਸੀ, ਜਦੋਂ ਉਹਨਾਂ ਨੂੰ ਟੈਗੋਰ ਥੀਏਟਰ ਦਿੱਲੀ ਵਿੱਚ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ, ਕਿਉਂਕਿ ਜਿਹੜੇ ਜਗਮੀਤ ਸਿੰਘ ਬਰਾੜ ਰਾਜਨੀਤਿਕ ਨੇ, ਉਹਨਾਂ ਦੇ ਪਿਤਾ ਸਰਦਾਰ ਗੁਰਮੀਤ ਸਿੰਘ ਜੀ ਮਿਨਿਸਟਰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਫੈਡਰੇਸ਼ਨ ਦਾ ਜਨਰਲ ਇਜਲਾਸ ਹੋ ਰਿਹਾ, ਤਾਂ ਉਹਨਾਂ ਨੇ ਇੱਕ ਸਲਾਹ ਦਿੱਤੀ ਸੀ ਇਕੱਠੇ ਕਰਕੇ ਮੁਖੀਆਂ ਨੂੰ, ਕਹਿਣ ਲੱਗੇ, ਜੇ ਫੈਡਰੇਸ਼ਨ ਦੇ ਵਿੱਚ ਕੋਈ ਜਾਨ ਪਾਉਣੀ ਚਾਹੁੰਦੇ ਹੋ, ਕੋਈ ਗੱਲ ਬਣਾਉਣੀ ਚਾਹੁੰਦੇ ਹੋ, ਤਾਂ ਸੰਤ ਕਰਤਾਰ ਸਿੰਘ ਦੇ ਸੁਪੁੱਤਰ ਭਾਈ ਅਮਰੀਕ ਸਿੰਘ ਨੂੰ ਪ੍ਰਧਾਨ ਬਣਾਓ, ਮੇਰਾ ਵਿਚਾਰ ਹੈ। ਸਰਬਸੰਮਤੀ ਨਾਲ ਫੈਸਲਾ ਹੋਇਆ, ਪ੍ਰਧਾਨ ਚੁਣੇ ਗਏ ਟੈਗੋਰ ਥੀਏਟਰ ਚੰਡੀਗੜ੍ਹ ਦੇ ਵਿੱਚ। ਤੇ ਐਸੀ ਕਿਰਪਾ ਕੀਤੀ ਗੁਰੂ ਸੱਚੇ ਪਾਤਸ਼ਾਹ ਨੇ ਕਿ ਫੈਡਰੇਸ਼ਨ ਸਿੱਖ ਕੌਮ ਦਾ ਹਰਿਆਵਲ ਦਸਤਾ ਬਣ ਗਿਆ। ਯੂਨੀਵਰਸਿਟੀਆਂ, ਕਾਲਜਾਂ ਵਿੱਚ ਨਾ ਕੇਵਲ ਪੰਜਾਬ ਬਲਕਿ ਬਾਕੀ ਸਟੇਟਾਂ ਦੇ ਵਿੱਚ ਵੀ ਰਜਿਸਟ੍ਰੇਸ਼ਨ ਔਨ ਰਿਕਾਰਡ ਹੋਣ ਲੱਗੀ। 1983 ਦਾ ਜੋ ਔਨ ਰਿਕਾਰਡ ਅੰਕੜੇ ਬੋਲਦੇ ਨੇ, ਰਸੀਦ ਕੱਟ ਕੇ ਜਿਹੜੀ ਮੈਂਬਰਸ਼ਿਪ ਫੈਡਰੇਸ਼ਨ ਦੀ ਸੀ, ਉਹ 3.5 ਲੱਖ ਤੋਂ ਉੱਪਰ ਟੱਪ ਚੁੱਕੀ ਸੀ। ਇਹ ਔਨ ਰਿਕਾਰਡ ਨੇ। ਜਿਹੜੀ ਅਨਅਫੀਸ਼ੀਅਲੀ ਮੈਂਬਰਸ਼ਿਪ ਜਾਂ ਉਹਨਾਂ ਦੀ ਪਾਰਟਿਸਿਪੇਸ਼ਨ ਸੀ ਫੈਡਰੇਸ਼ਨ ਦੀ, ਉਹਦੇ ਅੰਕੜੇ ਤਾਂ ਬਹੁਤ ਵੱਡੇ ਪਹੁੰਚ ਗਏ ਸਨ, ਕਿਉਂਕਿ ਉਸ ਸਮੇਂ ਤੇ ਧਰਮ ਯੁੱਧ ਮੋਰਚਾ, ਜਦੋਂ ਬਾਬਾ ਠਾਰਾ ਸਿੰਘ ਜੀ ਦੇ ਨਾਲ ਮੇਰੇ ਸਤਿਕਾਰਯੋਗ ਪਿਤਾ ਜੀ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤੇ ਹੋਏ ਸਿੰਘਾਂ ਦੇ ਕੇਸਾਂ ਦੀ ਪੈਰਵਾਈ ਕਰਨ ਲਈ ਕਚਹਿਰੀਆਂ ਵਿੱਚ ਜਾਂਦੇ ਆ ਤਾਂ ਝੂਠਾ ਕੇਸ, ਸਾਜ਼ਿਸ਼ ਦਾ ਕੇਸ ਪਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਮਹਾਂਪੁਰਸ਼ ਉਸ ਸਮੇਂ ਮਹਿਤੇ ਵਿਖੇ ਸਨ, ਦਮਦਮੀ ਟਕਸਾਲ ਦੇ ਹੈੱਡਕੁਆਰਟਰ ਵਿਖੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਬੁਖਾਰ ਸੀ। ਇੱਥੋਂ ਲੈਂਡਲਾਈਨ ਫੋਨ ਹੁੰਦਾ ਸੀ ਉਦੋਂ, ਮੇਰੇ ਚਾਚਾ ਜੀ ਨੇ ਲੈਂਡਲਾਈਨ ਫੋਨ ਕੀਤਾ ਮਹਿਤੇ ਵਿਖੇ ਕਿ ਮਹਾਂਪੁਰਸ਼ਾਂ ਨੂੰ ਦੱਸੀਏ ਕਿ ਭਾਈ ਅਮਰੀਕ ਸਿੰਘ ਨੂੰ ਅਰੈਸਟ ਕਰ ਲਿਆ। ਅੱਗੋਂ ਗੜਵਾਈ ਸਿੰਘ ਨੇ ਕਿਹਾ ਕਿ ਮਹਾਂਪੁਰਖਾਂ ਨੂੰ ਜਿਹੜਾ ਉਹਨਾਂ ਦਾ ਸਰੀਰ ਠੀਕ ਨਹੀਂ ਹੈ, ਉਹਨਾਂ ਨੂੰ ਬੁਖਾਰ ਹੈ। ਤਾਂ ਇੱਧਰੋਂ ਸੁਨੇਹਾ ਦਿੱਤਾ ਕਿ ਨਹੀਂ, ਹੁਣੇ ਗੱਲ ਕਰਾਓ, ਕਿਉਂਕਿ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਨੂੰ ਅਰੈਸਟ ਕਰ ਲਿਆ, ਮਹਾਂਪੁਰਸ਼ਾਂ ਨੂੰ ਦੱਸਣਾ ਜ਼ਰੂਰੀ ਹੈ। ਹੋਲਡ ਤੇ ਕਰਕੇ ਤਾਂ ਤੁਰੰਤ ਮਹਾਂਪੁਰਸ਼ਾਂ ਨੇ ਆ ਕੇ ਰਿਸੀਵਰ ਚੁੱਕਿਆ ਤੇ ਪੁੱਛਿਆ ਵੀ ਕੀ ਗੱਲ ਹੋ ਗਈ? ਸਿੰਘਾਂ ਨੇ ਅੱਗੋਂ ਦੱਸਿਆ ਕਿ ਭਾਈ ਸਾਹਿਬ ਜੀ ਨੂੰ ਅਰੈਸਟ ਕਰ ਲਿਆ, ਬਾਬਾ ਠਾਰਾ ਸਿੰਘ ਜੀ ਨੂੰ ਅਰੈਸਟ ਕਰ ਲਿਆ। ਉਸੇ ਹੰਗਾਮੀ ਹਾਲਤ ਵਿੱਚ ਮਹਾਂਪੁਰਸ਼ਾਂ ਨੇ ਆਪਣੇ ਪਰਵਾਹ ਨਹੀਂ ਕੀਤੀ, ਤੁਰੰਤ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ, ਸਿੰਘਾਂ ਦੇ ਨਾਲ ਰਾਏ ਵਿਚਾਰ ਕੀਤੀ ਕਿ ਹੁਣ ਕੀ ਕੀਤਾ ਜਾਵੇ, ਇਹ ਸਰਕਾਰ ਇੱਥੋਂ ਤੱਕ ਪਹੁੰਚ ਗਈ ਹੈ ਕਿ ਹੁਣ ਤਾਂ ਸਾਨੂੰ ਸਿੱਧੇ ਤੌਰ ਤੇ ਹੱਥ ਪਾਉਣਾ ਸ਼ੁਰੂ ਕਰ ਦਿੱਤਾ। ਜੋਸ਼ ਵਿੱਚ ਇੰਨੇ ਆਏ ਮਹਾਂਪੁਰਸ਼, ਇੰਨਾ ਉਹਨਾਂ ਨੂੰ ਦੁੱਖ ਲੱਗਿਆ ਕਿਉਂਕਿ ਪਿਆਰ ਬੜਾ ਸੀ ਰੂਹਾਂ ਦਾ ਦੋਵਾਂ ਦਾ ਆਪਸ ਦੇ ਵਿੱਚ। ਕਹਿਣ ਲੱਗੇ, ਚਲੋ ਸਾਰੇ ਚੱਲੀਏ ਥਾਣੇ ਨੂੰ ਘੇਰ ਕੇ ਤੇ ਭਾਈ ਅਮਰੀਕ ਸਿੰਘ ਨੂੰ ਛੁਡਾ ਲਿਆਈਏ। ਇੰਨੇ ਇਮੋਸ਼ਨਲ ਹੋ ਗਏ ਮਹਾਂਪੁਰਸ਼। ਫਿਰ ਸਿੰਘਾਂ ਨੇ ਬੇਨਤੀ ਕੀਤੀ, ਮਹਾਂਪੁਰਸ਼ੋ, ਟਕਰਾਅ ਹੋ ਸਕਦਾ, ਕੋਈ ਨੁਕਸਾਨ ਹੋਵੇਗਾ, ਸੋ ਆਪਾਂ ਇਹਨੂੰ ਮੁੜ ਵਿਚਾਰ ਲਈਏ, ਜੇ ਤੁਸੀਂ ਸਹਿਮਤ ਹੋਵੋ ਮਹਾਂਪੁਰਸ਼ਾਂ ਤੇ। ਫਿਰ ਸਹਿਮਤੀ ਹੋਈ ਕਿ ਮੋਰਚੇ ਦਾ ਆਰੰਭ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਹਾਂਪੁਰਸ਼ਾਂ ਨੇ ਅਰਦਾਸ ਕਰਕੇ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਭਾਵੇਂ ਬਾਅਦ ਵਿੱਚ ਕਈ ਮੋਰਚੇ ਉਹਦੇ ਵਿੱਚ ਰਲਗੱਡ ਵੀ ਹੋਏ, ਉਸ ਮੋਰਚੇ ਦੀ ਲੌ ਦੇ ਵਿੱਚ ਜੇਲ੍ਹਾਂ ਭਰੀਆਂ। ਮੈਂ ਵੀ ਛੋਟੀ ਜਿਹੀ ਉਦੋਂ ਆਪਣੇ ਦਾਦੀ ਜੀ ਦੇ ਨਾਲ ਇੱਕ ਮੋਰਚੇ ਵਿੱਚ ਗਈ। ਕਾਲੀਆਂ ਪੱਟੀਆਂ ਬੰਨ੍ਹ ਕੇ ਰੋਜ਼ 100-100, 200-200 ਦੇ ਜਥੇ ਮਹਾਂਪੁਰਸ਼ ਮੰਜੀ ਸਾਹਿਬ ਤੋਂ ਆਪ ਤੋਰਿਆ ਕਰਦੇ ਸਨ ਔਰ ਜੇਲ੍ਹਾਂ ਦੇ ਵਿੱਚ ਇੰਨੀ ਥਾਂ ਨਹੀਂ ਸੀ ਬਚੀ ਕਿ ਅਗਲੇ ਜਥੇ ਨੂੰ ਉਹ ਸਰਕਾਰ ਜਿਹੜੀ ਅੰਦਰ ਰੱਖ ਲਵੇ। ਹਰ ਸ਼ਹਿਰ ਦਾ, ਹਰ ਡਿਸਟ੍ਰਿਕਟ ਦਾ ਜਿਹੜਾ ਥਾਣੇ ਜੇਲ੍ਹਾਂ ਸੀ, ਇੰਨੀਆਂ ਨੱਕੋ ਨੱਕ ਭਰ ਗਈਆਂ ਸੀ ਕਿ ਪ੍ਰਸ਼ਾਸਨ ਦੇ ਕੰਨਾਂ ਨੂੰ ਹੱਥ ਲੱਗ ਗਏ। ਉਹਨਾਂ ਨੇ ਤੰਬੂ ਕਨਾਤਾਂ ਤਾਣ ਕੇ ਖੁੱਲ੍ਹੀ ਛੂਟ ਦੇ ਦਿੱਤੀ ਸੀ ਸਿੰਘਾਂ ਨੂੰ ਕਿ ਆਪਣਾ ਲੰਗਰ ਪਕਾਓ ਤੇ ਖਾਓ, ਸਾਡੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਅਸੀਂ ਕੌਮ ਦੇ ਇਸ ਜੋਸ਼ ਨੂੰ ਸੰਭਾਲ ਸਕੀਏ। ਇੱਕ ਬੰਨੇ ਪੜਚੋਲਣ ਦੀ ਗੱਲ ਹੈ, ਕਿਉਂਕਿ ਸੈਮੀਨਾਰ ਦੀ ਗੱਲ ਹੋਈ, ਮੈਂ ਉਸੇ ਵਿਸ਼ੇ ਤੇ ਆਵਾਂਗੀ, ਬੜੀ ਚੰਗੀ ਗੱਲ ਮੈਨੂੰ ਲੱਗੀ। ਇੱਕ ਬੰਨੇ ਸਰਕਾਰ ਬਿਨਾਂ ਕਿਸੇ ਕਾਰਨ ਸਾਡੇ ਆਗੂਆਂ ਨੂੰ ਜੇਲ੍ਹਾਂ ਵਿੱਚ ਤੁੰਨ ਰਹੀ ਹੈ ਕਿ ਇਹ ਰਾਸ਼ਟਰ ਵਿਰੋਧੀ ਨੇ, ਦੇਸ਼ ਧਰੋਹੀ ਨੇ, ਇਹ ਕਾਨੂੰਨ ਦੇ ਅਗੇਂਸਟ ਨੇ, ਭਾਰਤੀ ਸੰਵਿਧਾਨ ਦੀ ਵਿਰੋਧਤਾ ਕਰਦੇ ਨੇ, ਇਸ ਕਰਕੇ ਸਰਕਾਰ ਜੇਲ੍ਹਾਂ 'ਚ ਪਾ ਰਹੀ ਹੈ। ਪਰ ਦੂਜੇ ਬੰਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਜਦੋਂ ਜਾ ਕੇ ਵੇਖਿਆ, ਗੁਰੂ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਸੀ, ਬੜਾ ਛੋਟਾ ਕਮਰਾ ਸੀ, ਬੜਾ ਖਸਤਾ ਹਾਲਤ ਵਿੱਚ ਸੀ। ਤਾਂ ਮੇਰੇ ਪਿਤਾ ਜੀ ਨੇ ਸਾਥੀ ਸਿੰਘਾਂ ਦੇ ਨਾਲ, ਬਾਬਾ ਠਾਰਾ ਸਿੰਘ ਜੀ ਵੀ ਉੱਥੇ ਸਨ, ਦੇਖਿਆ ਕਿ ਗੁਰੂ ਸਾਹਿਬ ਜੀ ਦੇ ਲਾਗੇ ਬਹਿ ਕੇ ਕੀਰਤਨ ਲਈ ਜਿਹੜੇ ਸਿੰਘਾਂ ਤੋਂ ਬੈਠਿਆ ਨਹੀਂ ਜਾਂਦਾ, ਬੜੀ ਛੋਟੀ ਸਪੇਸ ਹੈ, ਕਹਿੰਦੇ ਸ਼ੁਰੂ ਕਰ ਦਈਏ ਕਾਰ ਸੇਵਾ। ਮਹਾਂਪੁਰਸ਼ਾਂ ਦਾ ਮਗਰੋਂ ਆਸ਼ੀਰਵਾਦ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦਾ। ਸੋ ਕਾਰ ਸੇਵਾ ਆਰੰਭ ਕਰ ਦਿੱਤੀ ਔਰ ਚੰਗਾ ਸੁੰਦਰ ਗੁਰਦੁਆਰਾ ਉਸ ਜੇਲ੍ਹ ਦੇ ਵਿੱਚ ਜਿਹੜਾ ਬਣਾਇਆ ਗਿਆ, ਜਿੱਥੇ ਹਰ ਰੋਜ਼ ਬਹਿ ਕੇ ਉੱਥੇ ਇਕੋਤਰੀ ਚਲਾਈ ਪਾਠਾਂ ਦੀ। ਜਦੋਂ ਦੇਖਿਆ ਹਿੰਦੂ ਵੀਰ ਜਿਹੜੇ ਉਸ ਜੇਲ੍ਹ ਵਿੱਚ ਕੈਦੀ ਸਨ, ਜਦੋਂ ਉਹਨਾਂ ਨੇ ਦੇਖਿਆ ਕਿ ਗੁਰਦੁਆਰੇ ਦੀ ਸੁੰਦਰ ਇਮਾਰਤ ਬਣ ਗਈ ਹੈ, ਜੇਲ੍ਹ ਵਿੱਚ ਇਕੱਠੇ ਹੋ ਕੇ ਆ ਗਏ। ਇੱਕ ਬੰਨੇ ਸਰਕਾਰ ਫਿਰਕਾ ਪ੍ਰਸਤ ਦਾ ਦੋਸ਼ ਲਾ ਕੇ ਜੇਲ੍ਹ ਵਿੱਚ ਟੰਗ ਰਹੀ ਹੈ, ਹਿੰਦੂ ਵਿਰੋਧੀ ਐਲਾਨ ਰਹੀ ਹੈ, ਲੇਕਿਨ ਦੂਸਰੇ ਬੰਨੇ ਉਸੇ ਜੇਲ੍ਹ ਦੇ ਵਿੱਚ ਕੈਦੀ ਹਿੰਦੂ ਇਕੱਠੇ ਹੋ ਕੇ ਆ ਕੇ ਕਹਿੰਦੇ, ਭਾਈ ਸਾਹਿਬ, ਤੁਸੀਂ ਆਏ ਹੋ, ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਬਣੀ ਹੈ, ਤੁਹਾਡਾ ਸਵੇਰੇ ਸ਼ਾਮ ਕੀਰਤਨ ਹੁੰਦਾ ਹੈ, ਪਰ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਤੁਸੀਂ ਕਿਰਪਾ ਕਰੋ ਸਾਡਾ ਵੀ ਮੰਦਰ ਬਣਾ ਦਿਓ, ਅਸੀਂ ਵੀ ਸਵੇਰੇ ਸ਼ਾਮ ਆਪਣਾ ਪੂਜਾ ਪਾਠ ਕਰਕੇ ਟੱਲੀਆਂ ਖੜਕਾ ਸਕੀਏ। ਇੰਨੀ ਦਇਆ। ਇੱਕੋ ਸਮੇਂ ਦੇ ਉੱਤੇ ਉਹਨਾਂ ਨੇ ਕਿਹਾ ਸਤ ਬਚਨ। ਗੁਰਦੁਆਰਾ ਸਾਹਿਬ ਜੀ ਤੋਂ ਬਾਅਦ 'ਚ ਜਿਹੜੀ ਕਾਰ ਸੇਵਾ ਸੀ ਉਹ ਮੰਦਰ ਦੀ ਸ਼ੁਰੂ ਕਰ ਦਿੱਤੀ। ਕੋਈ ਵੈਰ ਵਿਰੋਧ ਭਾਵ ਨਹੀਂ। ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਚੌ ਵਰਨਾ ਕੋ ਸਾਂਝਾ ਵਾਲਾ ਸਿਧਾਂਤ ਤੇ ਚੱਲ ਕੇ ਜਿੱਥੇ ਉਸ ਜੇਲ੍ਹ ਦੇ ਵਿੱਚ ਗੁਰਦੁਆਰੇ ਦੀ ਉਸਾਰੀ ਕਰਾਈ, ਉੱਥੇ ਨਾਲ ਮੰਦਰ ਵੀ ਉਸਾਰਿਆ, ਜਿਹੜਾ ਅੱਜ ਵੀ ਗੁਰਦਾਸਪੁਰ ਜੇਲ੍ਹ ਦੇ ਵਿੱਚ ਕਾਇਮ ਹੈ। ਮੇਰੇ ਕਹਿਣ ਤੋਂ ਭਾਵ ਕਿ ਸਰਕਾਰ ਦਾ ਜਿਹੜਾ ਏਜੰਡਾ ਸੀ ਉਹ ਸਿੱਖ ਵਿਰੋਧੀ ਸੀ, ਨਾ ਕਿ ਇਹ ਪੜਚੋਲ ਕਰਨਾ ਕਿ ਕਿਹਦਾ ਕੀ ਦੋਸ਼ ਹੈ। ਜਦੋਂ ਰਿਹਾਅ ਹੋ ਕੇ ਆਏ, ਧਰਮ ਯੁੱਧ ਮੋਰਚਾ ਸਿਖਰ ਤੇ ਪਹੁੰਚ ਚੁੱਕਾ ਸੀ। ਰੋਜ਼ ਸਰਕਾਰ ਆਪਣੀਆਂ ਵਧੀਕੀਆਂ ਕਰਕੇ ਤੇ ਨਾਮ ਕਦੇ ਫੈਡਰੇਸ਼ਨ ਕਾਰਕੁਨਾਂ ਦਾ, ਕਦੇ ਦਮਦਮੀ ਟਕਸਾਲ ਦੇ ਸਿੰਘਾਂ ਦਾ, ਉਦੋਂ ਇਹ ਗੱਲਾਂ ਆਮ ਹੀ ਉਹਨਾਂ ਮੈਗਜ਼ੀਨਾਂ ਵਿੱਚ ਪ੍ਰਚਲਿਤ ਸਨ। ਇੱਕ ਵਾਰੀ ਸੰਤਾਂ ਨੇ ਵੀ ਆਪਣੀ ਸਪੀਚ ਵਿੱਚ ਬੋਲਿਆ ਸੀ ਵੀ ਕਿਸੇ ਦੇ ਕੋਈ ਚੋਰੀ ਹੋ ਜਾਏ ਤਾਂ ਉਹ ਵੀ ਭਿੰਡਰਾਂਵਾਲੇ ਦਾ ਨਾਂ ਲੱਗਦਾ ਵੀ ਇਹ ਵੀ ਭਿੰਡਰਾਂਵਾਲੇ ਨੇ ਕਰ ਲਈ। ਐਸੇ ਮਾਹੌਲ ਸਰਕਾਰ ਨੇ ਉਸ ਸਮੇਂ ਤੇ ਬਣਾ ਦਿੱਤੇ। ਪਰ ਜਦੋਂ ਸਰਕਾਰ ਨੇ ਘੇਰਾ ਪਾਇਆ, ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਭਾਈ ਅਮਰੀਕ ਸਿੰਘ ਜਿੱਥੇ ਉਹਨਾਂ ਨੇ ਫੈਡਰੇਸ਼ਨ ਦੀ ਚੰਗੀ ਅਗਵਾਈ ਕੀਤੀ, ਮੈਨੇਜਮੈਂਟ ਕੀਤੀ, ਮੋਢੇ ਨਾਲ ਮੋਢਾ ਲਾ ਕੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ, ਜੋ ਕਿ ਦਮਦਮੀ ਟਕਸਾਲ ਦੀ ਜਿਨ੍ਹਾਂ ਦੀ ਅਗਵਾਈ ਵਿੱਚ ਸਮੁੱਚਾ ਮੋਰਚਾ ਚੱਲਦਾ ਸੀ, ਉੱਥੇ ਨਾਲ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਚੁੱਕੇ ਸਨ, ਆਪ ਵੀ ਉੱਚ ਕੋਟੀ ਦੇ ਅਕੈਡਮੀਸ਼ੀਅਨ ਸਨ। ਜਦੋਂ ਉਹਨਾਂ ਨੇ BA ਕੀਤੀ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਤਾਂ ਗਿਆਨੀ ਦਿੱਤ ਸਿੰਘ ਮੈਡਲ ਉਹਨਾਂ ਨੇ ਪ੍ਰਾਪਤ ਕੀਤਾ ਗ੍ਰੈਜੂਏਸ਼ਨ ਦੇ ਵਿੱਚ। ਮਾਸਟਰਸ ਕੀਤੀ ਪੰਜਾਬੀ ਦੇ ਵਿੱਚ, ਗਿਆਨੀ ਮੂਲ ਸਿੰਘ ਮਹਿੰਦਰ ਸਿੰਘ ਮੈਡਲ ਪ੍ਰਾਪਤ ਕੀਤਾ ਔਰ ਉਹ PhD ਕਰ ਰਹੇ ਸਨ, ਰਿਸਰਚ ਵਰਕ ਕਰ ਰਹੇ ਸਨ। ਉਹਨਾਂ ਦਾ PhD ਦਾ ਵਿਸ਼ਾ ਸੀ ਗੁਰੂ ਨਾਨਕ ਐਜ਼ ਏ ਟਰੈਵਲਰ, ਜੋ ਕਿ ਜੂਨ 1984 ਦੇ ਘੱਲੂਘਾਰੇ ਕਰਕੇ ਉਹ ਡਿਗਰੀ ਉਹਨਾਂ ਦੀ ਪੂਰੀ ਨਹੀਂ ਹੋ ਸਕੀ। ਇੱਕ ਵਾਰੀ ਮਨ ਬਣਿਆ, ਕਿਉਂਕਿ ਘਰ ਦੇ ਹਾਲਾਤ, ਮਹਾਂਪੁਰਸ਼ ਬੈਠੇ ਨੇ ਚੰਗੀ ਤਰ੍ਹਾਂ, ਸਾਡੇ ਪੀੜ੍ਹੀਆਂ ਦੇ ਨਾਲ ਇਹਨਾਂ ਦਾ ਇੱਕੋ ਹੀ ਪਰਿਵਾਰ ਵਾਂਗੂ ਸਾਡਾ ਸਾਂਝ ਰਹੀ ਹੈ ਕਿ ਕੋਈ ਆਰਥਿਕ ਹਾਲਾਤ ਬਹੁਤੇ ਚੰਗੇ ਨਹੀਂ ਸਨ। ਇੱਕ ਵਾਰੀ ਉਹਨਾਂ ਨੇ ਨਿਰਣਾ ਕਰ ਲਿਆ ਕਿ ਬਸ ਹੁਣ ਮਾਸਟਰ ਡਿਗਰੀ ਕਰਕੇ ਹਟ ਜਾਣਾ, ਅਗਲੀਆਂ ਫੀਸਾਂ ਸ਼ਾਇਦ ਨਹੀਂ ਦਿੱਤੀਆਂ ਜਾਣੀਆਂ।
ਸੰਤ ਬਾਬਾ ਜਰਨੈਲ ਸਿੰਘ ਉਸ ਸਮੇਂ ਦੇ ਉੱਤੇ ਗੜਵਈ ਸਨ ਸੰਤ ਕਰਤਾਰ ਸਿੰਘ ਖਾਲਸਾ ਹੋਣਾਂ ਦੇ, ਔਰ ਬੜਾ ਪ੍ਰੇਮ ਸੀ, ਹੋਸਟਲ ਵਿੱਚ ਮਿਲਣ ਆਉਣਾ। ਜਦੋਂ ਉਹ ਆਏ ਤਾਂ ਭਾਈ ਅਮਰੀਕ ਸਿੰਘ ਹੋਣਾਂ ਨੇ, ਮੇਰੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਮੈਂ ਅਗਲੇ ਸਾਲ ਤੋਂ ਪੜ੍ਹਾਈ ਛੱਡ ਦੇਣੀ ਆ, ਫੀਸਾਂ ਦਾ ਔਖਾ ਹੋ ਗਿਆ। ਸੰਤ ਜਰਨੈਲ ਸਿੰਘ ਡਟ ਕੇ ਕਹਿਣ ਲੱਗੇ, ਬਿਲਕੁਲ ਨਹੀਂ ਕਿ ਅਸੀਂ ਚਾਹੁੰਦੇ ਹਾਂ, ਸਾਡੀ ਇੱਛਾ ਹੈ ਕਿ ਦਮਦਮੀ ਟਕਸਾਲ ਦੇ ਵਿੱਚ ਜਥੇ ਵਿੱਚ ਪੜ੍ਹੇ ਲਿਖੇ ਸਿੰਘ ਵੀ ਆਉਣ, ਇਸ ਕਰਕੇ ਤੇਰੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ, ਤੂੰ ਮੈਨੂੰ ਬਿਨਾਂ ਪੁੱਛੇ ਤੋਂ ਪੜ੍ਹਾਈ ਛੱਡ ਕੇ ਨਹੀਂ ਆਉਣਾ। ਮਹਿਤੇ ਆਏ, ਸੰਤਾਂ ਤੋਂ ਚੋਰੀ ਬਾਬਾ ਠਾਰਾ ਸਿੰਘ ਜੀ ਨਾਲ ਇਹ ਸਮੱਸਿਆ ਸ਼ੇਅਰ ਕੀਤੀ ਉਹਨਾਂ ਨੇ ਵੀ ਕੀ ਕੀਤਾ ਜਾਵੇ। ਮਹਿਤੇ ਵਿਖੇ ਜ਼ਮੀਨ ਕੁਝ ਠੇਕੇ ਤੇ ਲੈ ਕੇ ਸੰਤਾਂ ਨੇ ਅੱਗੋਂ ਹਿੱਸੇ ਤੇ ਦੇ ਕੇ ਜਿਹੜੇ ਵਿੱਚੋਂ ਪੈਸੇ ਬਚੇ ਉਹ ਲੈ ਕੇ ਦੁਬਾਰਾ ਵਾਪਸ ਗਏ, ਕਹਿੰਦੇ ਆ ਲੈ, ਇਹਦਾ ਕਰਕੇ ਛੱਡਣੀ ਸੀ, ਪੜ੍ਹਾਈ ਨਹੀਂ ਛੱਡਣੀ। ਸਾਨੂੰ ਬੜੀ ਖੁਸ਼ੀ ਹੈ ਕਿ ਕੋਈ ਟਕਸਾਲੀ, ਸਾਡਾ ਕੋਈ ਬੱਚਾ, ਸਾਡਾ ਕੋਈ ਭਰਾ ਇੱਥੋਂ ਤੱਕ ਪਹੁੰਚਿਆ। ਇਸ ਕਰਕੇ ਉਹਨੂੰ ਪਿਆਰ ਨਾਲ ਪਾਹੜਾ ਵੀ ਕਹਿੰਦੇ ਸੀ। ਅਖੀਰ ਤੱਕ ਵੀ ਉਹਨਾਂ ਨੇ ਕਹਿਣਾ, ਪ੍ਰਧਾਨ ਸਿਆਂ, ਪ੍ਰਧਾਨਾ, ਭਾਈ ਅਮਰੀਕ ਸਿੰਘ ਪਾਹੜਿਆ, ਪਿਆਰ ਵਿੱਚ ਸੰਤਾਂ ਨੇ ਕਹਿਣਾ, ਉਹਨਾਂ ਨੂੰ ਬੜੀ ਖੁਸ਼ੀ ਸੀ। ਮੇਰੇ ਕਹਿਣ ਤੋਂ ਭਾਵ ਕਿ ਉਹ ਕੋਈ ਅਨਪੜ੍ਹਾਂ ਦਾ ਟੋਲਾ ਨਹੀਂ ਸੀ, ਸੁਹਿਰਦ ਸੀ ਕਿ ਕੌਮ ਦਾ ਘਰ ਕਿਵੇਂ ਬਣਨਾ ਹੈ, ਕੌਮ ਨੂੰ ਅੱਗੇ ਕਿਵੇਂ ਲੈ ਕੇ ਜਾਣਾ। ਤੇ ਇਹੀ ਉਹਨਾਂ ਸੂਰਬੀਰ ਮਹਾਨ ਯੋਧਿਆਂ ਦੀ ਮਨਸ਼ਾ ਵੀ ਸੀ ਕਿ ਉਹਨਾਂ ਦੇ ਕੌਮ ਦੇ ਵਿੱਚ ਬੱਚੇ ਬੱਚੀਆਂ ਵੱਧ ਤੋਂ ਵੱਧ ਜਿੱਥੇ ਗੁਰਮਤਿ ਦੁਨਿਆਵੀ ਵਿੱਦਿਆ ਲੈਣ, ਉੱਥੇ ਨਾਲ ਹੀ ਨਾਲ ਉਹਨਾਂ ਦੀਆਂ ਜੜ੍ਹਾਂ ਗੁਰਮਤਿ ਵਿੱਚ ਪਰਨਾਈਆਂ ਹੋਣ, ਤਾਂ ਕਿ ਜਿੱਥੇ ਕਿਤੇ ਵੀ ਸਿੱਖ ਵਿਦਵਾਨ ਬੈਠਾ ਹੋਵੇ, ਉਹਦੇ ਵਿੱਚੋਂ ਸਿੱਖੀ ਦੀ ਖੁਸ਼ਬੂ ਆਵੇ। ਕਿਸੇ ਵੀ ਮੰਚ ਦੇ ਉੱਤੇ ਜਾ ਕੇ ਭਾਵੇਂ ਕਿੱਡੀ ਵੀ ਸਰਕਾਰ ਹੋਵੇ, ਕਿੱਡੇ ਵੀ ਅੱਗੇ ਅਹੁਦੇਦਾਰ ਬੈਠੇ ਹੋਣ, ਉਹਨਾਂ ਨਾਲ ਟੇਬਲ ਟਾਕ ਕਰਨ ਦੇ ਸਮਰੱਥ ਹੋਵੇ। ਮੈਂ 1 ਮਿੰਟ ਵਿੱਚ ਲੈ ਕੇ ਸਮਾਪਤੀ ਕਰ ਦੇਣੀ ਹੈ। ਜਦੋਂ ਸਮਾਂ ਬਣ ਆਇਆ, ਸਰਕਾਰ ਨੇ ਘੇਰਾ ਪਾ ਲਿਆ, ਲੱਖਾਂ ਦੀ ਗਿਣਤੀ ਦੇ ਵਿੱਚ ਫੌਜ ਸੈਂਟਰ ਸਰਕਾਰ ਤੋਂ ਹਿੰਦ ਪੰਜਾਬ ਦਾ ਜੰਗ ਹੋਣ ਲੱਗਿਆ, ਤੋੜ ਵਿਛੋੜਾ ਕਰ ਦਿੱਤਾ, ਸਾਰੇ ਬਾਰਡਰ ਸੀਲ ਕਰ ਦਿੱਤੇ ਪੰਜਾਬ ਦੇ ਭਾਰਤ ਸਰਕਾਰ ਨੇ। ਤੇ ਇੱਧਰ ਗੁਰੂ ਸਾਹਿਬ ਜੀ ਦੇ ਮੁੱਠੀ ਭਰ ਦੇ ਮਰਜੀਵੜੇ ਸਿੰਘ, ਜਦੋਂ ਉਹ ਵਾਕਿਆ ਪੜ੍ਹਦੇ ਆ, ਜਦੋਂ ਉਹ ਯਾਦ ਕਰਦੇ ਆ, ਅੱਖੀਂ ਡਿੱਠਾ ਹਾਲ, ਕਿਉਂਕਿ ਮੇਰੇ ਮਾਤਾ ਜੀ ਲਾਸਟ 5 ਜੂਨ ਨੂੰ ਉੱਥੋਂ ਨਿਕਲੇ, ਮੈਂ 2 ਜੂਨ ਨੂੰ ਆਪਣੇ ਦਾਦੀ ਜੀ ਦੇ ਨਾਲ ਉੱਥੋਂ ਆ ਗਈ, ਜਦੋਂ ਕਰਫਿਊ ਵਿੱਚ ਢਿੱਲ ਦਿੱਤੀ। ਇੱਕ ਵਾਰ ਚਮਕੌਰ ਦੀ ਗੜ੍ਹੀ ਦੀਆਂ ਯਾਦਾਂ ਤਾਜ਼ੀਆਂ ਕਰਾ ਦਿੱਤੀਆਂ। ਸਰੀਰਕ ਰੂਪ ਵਿੱਚ ਅਸੀਂ ਘੱਲੂਘਾਰੇ ਨਹੀਂ ਦੇਖੇ ਪੁਰਾਣੇ, ਅਸੀਂ ਚਮਕੌਰ ਦੀ ਗੜ੍ਹੀਆਂ ਦੇ ਜੰਗ ਆਪਣੀਆਂ ਅੱਖਾਂ ਨਾਲ ਇਹਨਾਂ ਨਾਲ ਨਹੀਂ ਦੇਖੇ, ਪਰ ਮੈਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਮਾਣ ਨਾਲ ਕਹਿ ਸਕਦੀ ਹਾਂ ਕਿ 6 ਜੂਨ ਵਾਲਾ ਘੱਲੂਘਾਰਾ ਅਸੀਂ ਇਹਨਾਂ ਅੱਖਾਂ ਨਾਲ ਦੇਖਿਆ। ਅੱਜ ਦੇ ਯੁੱਗ ਦੇ ਵਿੱਚ ਗੁਰੂ ਦੀ ਕਿਰਪਾ ਵਾਲੇ ਉਹ ਸਿੰਘ, ਜਿਵੇਂ ਜਿਵੇਂ 6 ਜੂਨ ਦਾ ਦਿਨ ਨੇੜੇ ਆਉਂਦਾ ਸੀ, ਇੰਨਾ ਚਾਅ, ਸਿੰਘਾਂ ਨੇ ਨਵੇਂ ਚੋਲੇ ਪਾਏ, ਨਵੀਆਂ ਦਸਤਾਰਾਂ ਸਜਾਈਆਂ ਔਰ ਇੰਨਾ ਚਾਅ ਇੱਕ ਦੂਜੇ ਨੂੰ ਮਖੌਲ ਕਰਨ ਵੀ ਤੇਰੇ ਗੋਲੀ ਪਹਿਲਾਂ ਆਉਣੀ ਹੈ, ਤੇਰਾ ਮੋਰਚਾ ਲੱਗ ਗਿਆ, ਤੂੰ ਤਾਂ ਪਹਿਲਾਂ ਫੁੜ ਕੇ ਜਾਣਾ। ਇੰਨੇ ਮਜ਼ਾਕ ਇੱਕ ਦੂਜੇ ਨੂੰ ਕਰਨ, ਕੋਈ ਭੈ ਨਹੀਂ, ਕੋਈ ਮੌਤ ਦਾ ਭੈ ਨਹੀਂ, ਇੱਕੋ ਹੀ ਇੱਕ ਅੰਦਰ ਹੁਲਾਸ, ਇੱਕੋ ਹੀ ਇੱਕ ਦੂਜੇ ਦੇ ਨਾਲ ਬਾਤਾਂ ਕਿ ਮਰਨਾ ਤਾਂ ਹੈ, ਸ਼ਹੀਦੀ ਤਾਂ ਅਟੱਲ ਹੈ, ਪਰ ਜਦੋਂ ਜਾਈਏ ਘੱਟੋ ਘੱਟ 14-15 ਨੂੰ ਨਾਲ ਲੈ ਕੇ ਜਾਈਏ, ਇਕੱਲੇ ਨਹੀਂ ਜਾਣਾ।
ਬੋਲੇ
ਪੰਥਕ ਜਜ਼ਬੇ ਦੀ ਗੱਲ ਹੋ ਰਹੀ ਸੀ। ਪੰਥਕ ਜਜ਼ਬਾ ਇੰਨਾ, ਇੰਨਾ ਸਿੱਖੀ ਨਾਲ ਪਿਆਰ ਕਿ ਪਰਿਵਾਰ ਤਾਂ ਫਿਰ ਭੁੱਲ ਜਾਂਦਾ ਹੈ। ਗਿਆਨੀ ਭਾਈ ਗਜਿੰਦਰ ਸਿੰਘ ਹੋਣਾਂ ਦੀ ਵੀ ਉਹੀ ਅਵਸਥਾ ਹੋ ਗਈ ਸੀ, ਪਰਿਵਾਰ ਪਿੱਛੇ ਰਹਿ ਜਾਂਦਾ। ਮੈਨੂੰ ਯਾਦ ਆ, ਅਸੀਂ ਜਦੋਂ ਜਾਣਾ ਅੰਮ੍ਰਿਤਸਰ ਸਾਹਿਬ, ਛੋਟੇ ਛੋਟੇ ਸੀ, ਤਾਂ ਜਿਹੜਾ ਗੁਰੂ ਰਾਮਦਾਸ ਲੰਗਰ ਦੇ ਲਾਗੇ ਕਮਰਾ ਸੀ ਮੇਰੇ ਪਿਤਾ ਜੀ ਦਾ, ਜਿੱਥੇ ਬੈਠੇ ਹੁੰਦੇ ਸੀ, ਦੇਖ ਕੇ ਤੇ ਦੂਰੋਂ ਪੁੱਛਣਾ, "ਗੁਰੂ ਰਾਮਦਾਸ ਦੇ ਘਰ ਦਰਸ਼ਨ ਇਸ਼ਨਾਨ ਕਰਕੇ ਆਓ, ਫਿਰ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ।" ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਉਹਨਾਂ ਦੇ ਤੀਜੇ ਨੰਬਰ ਤੇ ਮੇਰੇ ਕੋਲੇ ਆਉਣਾ। ਜੇ ਉਹ ਨਹੀਂ ਕੀਤਾ ਤਾਂ ਉੱਠੋ ਇੱਥੋਂ, ਪਹਿਲਾਂ ਜਾ ਕੇ ਦਰਸ਼ਨ ਕਰਕੇ ਆਓ, ਫਿਰ ਮੇਰੇ ਕੋਲ ਆਉਣਾ। ਆਪਣੇ ਆਪ ਨੂੰ ਪਹਿਲ ਨਹੀਂ, ਪਰਿਵਾਰ ਨੂੰ ਪਹਿਲ ਨਹੀਂ, ਕੋਈ ਮੋਹ ਨਹੀਂ। ਮੈਨੂੰ ਯਾਦ ਹੈ ਕਿ ਜਦੋਂ ਲਾਸਟ ਸਾਨੂੰ ਮਿਲੇ ਨੇ 2 ਜੂਨ ਨੂੰ, ਮੇਰੀ ਬਾਂਹ ਮੇਰੇ ਦਾਦੀ ਜੀ ਨੂੰ ਫੜਾ ਕੇ ਕਹਿਣ ਲੱਗੇ, "ਤੁਸੀਂ ਘਰ ਚਲੇ ਜਾਓ, ਸਿੰਘ ਦੀ ਇੱਕ ਦੀ ਡਿਊਟੀ ਲਾਈ ਕਿ ਕਰਫਿਊ ਫਿਰ ਲੱਗ ਜਾਣਾ ਹੈ, ਤੁਸੀਂ ਘਰ ਨੂੰ ਚਲੇ ਜਾਓ।" ਮੈਂ ਉਹਨਾਂ ਦੇ ਚੋਲੇ ਦੀ ਕੰਨੀ ਫੜ ਲਈ, ਛੋਟੀ ਸੀ, ਮੈਨੂੰ ਸਮਝ ਨਹੀਂ ਸੀ ਇਹਨਾਂ ਗੱਲਾਂ ਦੀ। ਤੇ ਮੈਂ ਕਹਿਣ ਲੱਗੀ ਕਿ ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਪੜ੍ਹਨਾ। ਤੇ ਮੇਰੇ ਸਿਰ ਤੇ ਹੱਥ ਫੇਰ ਕੇ ਕਹਿਣ ਲੱਗੇ, "ਜੇ ਗੁਰੂ ਪਾਤਸ਼ਾਹ ਨੇ ਚਾਹਿਆ ਤਾਂ ਤੁਸੀਂ ਬਹੁਤ ਪੜ੍ਹੋਗੇ।" ਮੇਰੀ ਭੈਣ ਇੱਕ ਵਾਰੀ ਛੋਟੀ ਸੀ, ਪਿਤਾ ਜੀ ਪ੍ਰੈਸ ਕਾਨਫਰੰਸ ਕਰ ਰਹੇ ਸਨ, ਉਹ ਰੋਣ ਲੱਗ ਗਈ, ਕਹਿੰਦੀ, "ਮੈਂ 5 ਰੁਪਏ ਦਾ ਨੋਟ ਲੈਣਾ, 5 ਰੁਪਈਏ ਲੈਣੇ।" ਉਦੋਂ 5 ਰੁਪਈਆਂ ਦੀ ਬੜੀ ਗੱਲ ਹੁੰਦੀ ਸੀ। ਧਿਆਨ ਨਹੀਂ ਦਿੱਤਾ ਉਹਨਾਂ ਨੇ, 10 ਮਿੰਟ, 15 ਮਿੰਟ ਰੋਈ ਗਈ, ਕੋਈ ਧਿਆਨ ਨਹੀਂ ਦਿੱਤਾ। ਜਦੋਂ ਵੇਖਿਆ ਵੀ ਜਦੋਂ ਬੱਚਾ ਵੇਖੇ ਕਿ ਮੇਰੇ ਵੱਲ ਨਹੀਂ ਅਟਰੈਕਟ ਹੋ ਰਿਹਾ, ਉਹ ਹੋਰ ਉੱਚੀ ਰੋਂਦਾ, ਉਹ ਹੋਰ ਉੱਚੀ ਰੋਣ ਲੱਗ ਗਈ ਵੀ ਮੇਰੇ ਵੱਲ ਧਿਆਨ ਨਹੀਂ ਦੇ ਰਹੇ, ਤੇ ਦੋਵੇਂ ਜੇਬਾਂ ਪੈਸਿਆਂ ਨਾਲ ਭਰੀਆਂ ਪਿਤਾ ਜੀ ਦੀਆਂ। ਉਹ ਜਦੋਂ ਹੋਰ ਉੱਚੀ ਰੋਣ ਲੱਗ ਗਈ, ਉਹਨਾਂ ਨੇ ਵੇਖਿਆ ਵੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਇਹ ਇੰਟਰਰਪਟ ਕਰ ਰਹੀ ਹੈ। ਉਹਨਾਂ ਨੇ ਆਪਣੀ ਜੇਬ 'ਚੋਂ ਪੰਜਾਂ ਦਾ ਨੋਟ ਕੱਢਿਆ, ਉਹਦੇ ਹੱਥ 'ਚ ਫੜਾਤਾ। ਓਨੇ ਚਿਰ ਨੂੰ ਵਿਚਾਰੀ ਉਹ ਹੰਭ ਕੇ ਅੱਧਾ ਘੰਟਾ ਹੋ ਗਿਆ ਸੀ, ਰੋ ਰੋ ਕੇ ਉੱਥੇ ਹੀ ਸੌਂ ਗਈ। ਪ੍ਰੈਸ ਕਾਨਫਰੰਸ ਕੰਪਲੀਟ ਕੀਤੀ। ਜਦੋਂ ਸਾਰੇ ਪੱਤਰਕਾਰ, ਡੈਲੀਗੇਟ ਉੱਠ ਕੇ ਚਲੇ ਗਏ ਤਾਂ ਉਹਦੇ ਹੱਥ 'ਚੋਂ ਹੌਲੀ ਜਿਹੀ ਪੰਜਾਂ ਦਾ ਨੋਟ ਕੱਢਿਆ ਸੁੱਤੀ ਦੇ, ਵਾਪਸ ਜੇਬ 'ਚ ਪਾ ਲਿਆ। ਗੜਵਈ ਸਿੰਘ ਸੀ ਕੋਲੇ, ਕਹਿਣ ਲੱਗੇ, "ਭਾਈ ਸਾਹਿਬ, ਇਹ ਤੁਸੀਂ ਕੀ ਕੀਤਾ? ਬੱਚਿਆਂ ਨੂੰ ਤਾਂ ਪਿਤਾ ਜਿਹੜੇ ਬੁੱਕ ਭਰ ਭਰ ਕੇ ਦਿੰਦੇ ਨੇ, ਤੁਸੀਂ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇੱਕ ਪੰਜਾਂ ਦਾ ਨੋਟ ਦਿੱਤਾ ਤੇ ਬੱਚਾ ਸੁੱਤਾ ਤੇ ਤੁਸੀਂ ਉਹਦੇ ਹੱਥ 'ਚੋਂ ਖੋਹ ਕੇ ਵਾਪਸ ਜੇਬ 'ਚ ਪਾ ਲਿਆ, ਮੈਨੂੰ ਇਹ ਚੰਗਾ ਨਹੀਂ ਲੱਗਾ।" ਅੱਖਾਂ ਲਾਲ ਕਰਕੇ ਉਹਨੂੰ ਕਹਿਣ ਲੱਗੇ, "ਤੇਰੀ ਸ਼ਰਮ ਹੈਗੀ? ਮੈਨੂੰ ਦੁੱਖ ਹੋਇਆ, ਮੇਰੇ ਨਾਲ ਕਿੱਡੀ ਨਿੱਕੀ ਸੋਚ ਵਾਲੇ ਬੰਦੇ ਤੁਰੇ ਫਿਰਦੇ ਆ। ਤੂੰ ਮੈਨੂੰ ਗੁੰਮਰਾਹ ਕਰਦਾ, ਮੈਨੂੰ ਇਮੋਸ਼ਨਲ ਕਰਦਾ।" ਕਹਿੰਦੇ, "ਇਹ ਪੈਸੇ ਮੇਰੇ ਬੱਚਿਆਂ ਦੇ ਆ, ਇਹ ਕੌਮ ਦੇ ਪੈਸੇ ਆ, ਇਹ ਕੌਮ ਨੇ ਮੇਰੇ ਤੇ ਵਿਸ਼ਵਾਸ ਕਰਕੇ ਕੌਮ ਦਾ ਘਰ ਬਣਾਉਣ ਲਈ ਦਿੱਤੇ ਆ, ਇਹ ਕੌਮੀ ਸੰਘਰਸ਼ ਲਈ ਪੈਸੇ ਆ। ਮੈਂ ਨਹੀਂ ਚਾਹੁੰਦਾ ਕਿ ਮੇਰਾ ਇਹ ਜ਼ਹਿਰ ਮੇਰੇ ਬੱਚਿਆਂ ਦੇ ਹੱਥ ਤੱਕ ਜਾਵੇ। ਜੇ ਇਹਨਾਂ 'ਚ ਮੇਰਾ ਖੂਨ ਹੋਊ, ਜੇ ਇਹਨਾਂ 'ਚ ਮੇਰੇ ਸੰਸਕਾਰ ਹੋਣਗੇ, ਇਹ ਵਾਧੂ ਕਮਾ ਲੈਣਗੇ।" ਸੋ ਐਸੇ ਸਨ ਉਹਨਾਂ ਦੇ ਕੌਮੀ ਜਜ਼ਬਾਤ। ਗੱਲਾਂ ਤਾਂ ਕਰਨ ਵਾਲੀਆਂ ਰਾਣਾ ਜੀ ਬਹੁਤ ਨੇ ਭਾਵੇਂ, ਕਿਉਂਕਿ ਬੱਚਿਆਂ ਨੂੰ ਵੀ ਕਦੇ ਬਾਪ ਭੁੱਲਦੇ ਆ।
ਪਰ ਕਿਉਂਕਿ ਸਮਾਂ ਸੀਮਤ ਹੈ, ਮਹਾਂਪੁਰਸ਼ ਬੈਠੇ ਨੇ, ਮੈਂ ਖਿਮਾ ਚਾਹੁੰਦੀ ਹਾਂ ਉਹਨਾਂ ਤੋਂ, ਸ਼ਾਇਦ ਜ਼ਿਆਦਾ ਸਮਾਂ ਲੈ ਗਈ। ਸਾਡੇ ਦੁੱਖ ਸੁੱਖ ਦੇ ਹਾਮੀ ਭਰਨ ਵਾਲੇ, ਤੇ ਜਦੋਂ ਵੀ ਸਾਨੂੰ ਕੋਈ ਦੁੱਖ ਤਕਲੀਫ ਹੋਣੀ, ਮੇਰੇ ਮਾਤਾ ਜੀ ਨੇ ਸਾਨੂੰ ਉਂਗਲੀ ਲਾਉਣਾ। ਜਿਹੜਾ ਵਿਖੜਾ ਸਮਾਂ ਆਇਆ 84 ਤੋਂ ਬਾਅਦ, ਚੱਲੋ ਬਾਬਾ ਠਾਕਰ ਸਿੰਘ ਜੀ ਕੋਲੇ ਚੱਲੀਏ, ਚੱਲੋ ਬਾਬਾ ਦਇਆ ਸਿੰਘ ਜੀ ਸਾਹਿਬ ਕੋਲੇ ਚੱਲੀਏ, ਸੁਰ ਸਿੰਘ ਚੱਲੀਏ ਜਾਂ ਬਾਬਾ ਘੋਲਾ ਸਿੰਘ ਚੋ ਕੋਲੇ ਚੱਲੀਏ। ਇਹੀ ਸਾਡੇ ਤਿੰਨ ਮਾਰਗਦਰਸ਼ਕ ਸਨ ਉਸ ਵੇਲੇ। ਤੇ ਇਹਨਾਂ ਦੀ ਓਟ ਆਸਰੇ ਦੇ ਨਾਲ ਗੁਰੂ ਸਾਹਿਬ ਜੀ ਨੇ ਸਾਨੂੰ ਲੜ ਲਾ ਦਿੱਤਾ ਤੇ ਉਹ ਔਖਾ ਸਮਾਂ ਮਹਾਰਾਜ ਨੇ ਆਪ ਕਢਵਾ ਲਿਆ। ਗੁਰੂ ਕਿਰਪਾ ਕਰੇ, ਬਖਸ਼ਿਸ਼ਾਂ ਕਰੇ, ਉਹਨਾਂ ਮਹਾਨ ਸ਼ਹੀਦਾਂ ਦੀ ਜਿਹੜੀ ਸ਼ਹਾਦਤ ਦੀ ਚਿੰਗਾਰੀ ਹੈ, ਉਹ ਅੱਜ ਦੀ ਨੌਜਵਾਨੀ ਪੀੜ੍ਹੀ ਦੇ ਦਿਲਾਂ ਵਿੱਚ ਵੀ ਬਲਦੀ ਰਹੇ, ਤਾਂ ਕਿ ਉਹਨਾਂ ਦੇ ਮਨੋਰਥ ਸਫਲੇ ਹੋ ਸਕਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।